ਅੱਜ ਦੀ ਵੱਡੀ ਅਪਡੇਟ ਜਿਹੜੀ ਕਿ ਆ ਰਹੀ ਹੈ ਬਠਿੰਡਾ ਜੇਲ੍ਹ ਤੋਂ ਜਿੱਥੇ ਕੀ ਭਾਈ ਅਮਰਿਤਪਾਲ ਸਿੰਘ ਜੀ ਦੇ ਸਾਥੀ ਪ੍ਰਧਾਨ ਮੰਤਰੀ ਬਾਜੇ ਕਿ ਨੇ ਇੱਕ ਆਡੀਓ ਰਾਹੀਂ ਜਿਹੜਾ ਕਿ ਸੁਨੇਹਾ ਭੇਜਿਆ ਮੀਡੀਆ ਨੂੰ ਜਿੱਥੇ ਉਹਨਾਂ ਨੇ ਭਾਈ ਅਮਰਿਤਪਾਲ ਸਿੰਘ ਅਤੇ ਆਪਣੇ ਸਾਥੀਆਂ ਦੀ ਜਿਹੜੀ ਹਾਲਤ ਬਾਰੇ ਦੱਸਿਆ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਉਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ ਜਿੱਥੇ ਸੈਂਟਰ ਸਰਕਾਰ ਨੇ ਉਹਨਾਂ ਉਪਰ ਐਨਐਸ ਏ ਧਰਾਵਾਂ ਅਤੇ ਹੋਰ ਜਿਹੜਾ ਕਿ ਦੇਸ਼ ਧਰੋਹੀ ਦੀਆਂ ਧਰਾਵਾਂ ਲਗਾਈਆਂ ਸਨ ਉੱਥੇ ਹੀ ਪੰਜਾਬ ਸਰਕਾਰ ਵੀ ਉਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ ਉਹਨਾਂ ਨੇ ਦੱਸਿਆ ਕਿ ਉਹਨਾਂ ਉੱਪਰ ਹੁਣ 300 ਸੱਤ ਦੀ ਧਾਰਾ ਵੀ ਜਿਹੜੀ ਆ ਲਗਾ ਦਿੱਤੀ ਗਈ ਹੈ ਉਹ ਭਗਵੰਤ ਮਾਨ ਨੂੰ ਪੁੱਛ ਰਹੇ ਹਨ ਕਿ ਉਹਨਾਂ ਨੇ ਪੰਜਾਬ ਦਾ ਇਹੋ ਜਿਹਾ ਕੀ ਮਾੜਾ ਕਰ ਦਿੱਤਾ ਕਿ ਉਹਨਾਂ ਉੱਪਰ ਜਿਹੜੀਆਂ ਧਰਾਵਾਂ ਤੇ ਧਰਾਵਾਂ ਲਗਾਈਆਂ ਜਾ ਰਹੀਆਂ ਨੇ ਬਣੇ ਰਹੋ ਵੀਡੀਓ ਤੇ ਤੁਹਾਨੂੰ ਸੁਣਾਉਣੇ ਆ ਪ੍ਰਧਾਨ ਮੰਤਰੀ ਬਾਜੇਕੇ ਦੀ ਵਾਇਰਲ ਹੋਈ ਆਡੀਓ ਜਿਹੜੀ ਕਿ ਉਹਨਾਂ ਨੇ ਜੇਲ੍ਹ ਵਿੱਚੋਂ ਆਡੀਓ ਵਾਇਰਲ ਕੀਤੀ ਹੈ ਤੇ ਆਪਣੀ ਜਿਹੜੀ ਤਰਸਯੋਗ ਹਾਲਤ ਦੱਸੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਪ੍ਰਧਾਨ ਮੰਤਰੀ ਬਾਜੇਕੇ ਬਟਿੰਡਾ ਜੇਲ੍ਹ ਚੋਂ ਬੋਲਣਾ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਨਾ ਕਿ ਕੱਲ ਦੀ ਆਈ ਭੁੱਖ ਹੜਤਾਲ ਇਹ ਸਾਡੇ ਇਹਨਾਂ ਨੇ ਗੁਪਤ ਕੈਮਰੇ ਇਹਨਾਂ ਸਾਡੇ ਖੁਰਿਆਂ ਦੇ ਵਿੱਚ ਬਾਥਰੂਮਾਂ ਦੇ ਵਿੱਚ ਵੀ ਲਾ ਦਿੱਤੇ ਪਠਿੰਡਾ ਜੇਲ੍ਹ ਵਾਲਿਆਂ ਨੇ ਤੇ ਬਹੁਤ ਸਾਡੇ ਨਾਲ ਸਲੂਕ ਭੈੜਾ ਕਰਦੇ ਨੇ ਤੇ ਬਹੁਤ ਮਾੜਾ ਕਰਦੇ ਤੇ ਨਾ ਸਾਨੂੰ ਗੁਰੂ ਘਰ ਨਹੀਂ ਜਾਣ ਦਿੰਦੇ ਕਹਿੰਦੇ ਅਸੀਂ ਗੁਰੂ ਘਰ ਮੱਥਾ ਟੇਕਣ ਨਹੀਂ ਤੁਹਾਨੂੰ ਜਾਣ ਦੇਣਾ ਨਾ ਗੁਰੂ ਘਰੇ ਜਾਣ ਦਿੰਦੇ ਆ ਸਾਡੇ ਨਾਲ ਬਹੁਤ ਧੱਕਾ ਕਰਦੇ ਆ ਤੇ ਅਸੀਂ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੋਗੇ ਕਿ ਸਿੱਖਾਂ ਦੇ ਵਿੱਚ ਭੁੱਖੜਤਾਲ ਦਾ ਇਹ ਕਿ ਨਹੀਂ ਰੱਖਣੀ ਚਾਹੀਦੀ ਪਰ ਸਾਨੂੰ ਮਜਬੂਰੀ ਖਾਤਰ ਇੱਥੇ ਭੁੱਖੜਤਾਲ ਹੁਣ ਕੀ ਕਰੀਏ ਰੱਖਣੀ ਪੈਣੀ ਏ ਤੇ ਬਾਕੀ ਪੰਥ ਨੂੰ ਇਹ ਵੀ ਬੇਨਤੀ ਕਿ ਮੈਂ ਚੜਦੀ ਕਲਾ ਦੇ ਵਿੱਚ ਹਾਂ ਸਾਰੇ ਸਾਡੇ ਸਿੰਘ ਇੱਥੇ ਚੜਦੀ ਕਲਾ ਦੇ ਵਿੱਚ ਗੁਰੂ ਦੇ ਬਾਣੇ 'ਚ ਬਾਕੀ ਪ੍ਰਸ਼ਾਸਨ ਬਹੁਤ ੱਟਕਾ ਕਰਦਾ ਪਿਆ ਮੈਂ ਭਗਵੰਤ ਮਾਨ ਨੂੰ ਵੀ ਇਹ ਗੱਲ ਕਹਿਣਾ ਚਾਹਣਾ ਕਿ ਤੂੰ ਸਾਡੇ ਨਾਲ ਇੰਨਾ ੱਟਕਾ ਕਿਉਂ ਕਰਦਾ ਪਿਆ ਅਸੀਂ ਕੀ ਗੁਨਾਹ ਕੀਤੇ ਆ ਐਨਐਸਏ ਕੱਟ ਕੇ ਵੀ ਉੱਥੋਂ ਆ ਗਏ ਆ ਹੁਣ 307 ਦਾ ਸਾਡੇ ਉੱਤੇ ਪਰਚਾ ਹੈ ਤੇ ਸਾਡੇ ਨਾਲ ਐਡਾ ਵੱਡੇ ੱਟਕਾ ਸਾਡੇ ਨਾਲ ਪ੍ਰਸ਼ਾਸਨ ਕਰਦਾ ਪਿਆ ਤੇ ਇਹ ਗੁਲਾਮਾਂ ਦੀ ਨਿਸ਼ਾਨੀ ਅਸੀਂ ਗੁਲਾਮ ਆ ਇਹ ਬਹੁਤ ਮਾੜੀ ਗੱਲ ਹੈ ਕਿ ਯਾਰ ਇਹ ਸਾਡੇ ਨਾਲ ਐਡਾ ਸਰਕਾਰ ਧੱਕਾ ਕਰਦੀ ਪਈ ਮੈਂ ਕਾਲ ਤੱਕ ਦੇ ਜਥੇਦਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕੁਲਦੀਪ ਸਿੰਘ ਗੜਗਾਚ ਨੂੰ ਕਿ ਤੁਹਾਨੂੰ ਵੀ ਐਸ ਗੁਰੂ ਘਰ ਨਹੀਂ ਜਾਣ ਦਿੰਦੇ ਤੇ ਸਾਡੇ ਨਾਲ ਬਹੁਤ ਧੱਕਾੰਦਾ ਪਿਆ ਤੁਹਾਨੂੰ ਇਸ ਮਸਲੇ ਤੇ ਐਕਸ਼ਨ ਲੈਣਾ ਚਾਹੀਦਾ ਹੈ ਮੈਂ ਉਹਨਾਂ 'ਚ ਭੁਖੜ ਹੜਤਾਲ ਨਹੀਂ ਤੋੜਨੀ ਜਿੰਨਾਂ 'ਚ ਸਾਡੇ ਮਸਲੇ ਹੱਲ ਨਾ ਹੋਏ ਤੇ ਜ਼ਥੇਦਾਰ ਜਿੰਨਾਂ 'ਚ ਇੱਥੇ ਸਾਡੇ ਕੋਲੇ ਨਾ ਆਇਆ ਜਿੰਨਾਂ ਜਿਹਾ ਮੰਗਾ ਨਾ ਮੰਨੀਆਂ ਉਹਨਾਂ 'ਚ ਮੈਂ ਭੁਖੜ ਹੜਤਾਲ ਨਹੀਂ ਤੋੜਨੀ ਤੇ ਪੰਥ ਨੂੰ ਵੀ ਬੇਨਤੀ ਕਿ ਤੁਸੀਂ ਵੀ ਚੜ੍ਹਦੀ ਕਲਾ 'ਚ ਰਹੋ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ ਸਾਨੂੰ ਕੋਈ ਓਵੇਂ ਪ੍ਰਵਾਹ ਨਹੀਂ ਗੁਰੂ ਦੇ ਬਾਣੇ ਵਿੱਚ ਤੇ ਬਾਕੀ ਜਿਹੜੀਆਂ ਭੇਡਾਂ ਭੁੰਡਾਂ ਬੋਲਦੀਆਂ ਐ ਮੈਂ ਪੰਥ ਨੂੰ ਇਹ ਵੀ ਬੇਨਤੀ ਕਰਨਾ ਚਾਹੁੰਨਾ ਕਿ ਮੈਂ ਤੁਹਾਡੀ ਕਦੀ ਨਹੀਂ ਮੰਤਰੀ ਪਿੱਠ ਨਹੀਂ ਲੱਗਣ ਦਿੰਦਾ ਮੈਂ ਚੜ੍ਹਦੀ ਕਲਾ 'ਚ ਹੀ ਰਾਵਾਂਗਾ ਮੈਂ ਕਿਸੇ ਅੱਗੇ ਹਿੰਤ ਨਹੀਂ ਕਰਦਾ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਮੈਂ ਰਾਵਾਂਗਾ ਤੇ ਜੇ ਪੰਥ ਲਈ ਸਾਨੂੰ ਛਿਦੀ ਦੀ ਮੈਨੂੰ ਦੇਣੀ ਪਈ ਤੇ ਪੰਥਰੀ ਮੈਨੂੰ ਛਿਦੀ ਦੀ ਦੇ ਦਿਆਂਗਾ ਤੇ ਬਾਕੀ ਪੰਥ ਦੀ ਚੜ੍ਹਦੀ ਕਲਾ ਵਾਲੀ ਅਸੀਂ ਗੁਰੂ ਅਗੇ ਵੀ ਅਰਦਾਸ ਕਰਾਂਗੇ ਸਾਡਾ ਪੰਥ ਚੜ੍ਹਦੀ ਕਲਾ 'ਚ ਰਹੇ ਨੌਜਵਾਨਾਂ ਨੂੰ ਬੇਨਤੀ ਕਿ ਤੁਸੀਂ ਅੰਮ੍ਰਿਤ ਛਕੋ ਗੁਰੂ ਤੇ ਲੜਨ ਲੱਗੋ ਤੇ ਜਿੰਦੇ ਤੋਂ ਆਪਾਂ ਨੂੰ ਰੋਕਦੇ ਨੇ ਤੇ ਆਹ ਵੇਖੋ ਕਿ ਹੁਣ ਸਾਨੂੰ ਇੱਥੇ ਜਾਨ ਹੀ ਨਹੀਂ ਦਿੰਦੇ ਪਏ ਫਿਰ ਬੇਨਤੀ ਕਰਨਾ ਚਾਹਣਾ ਕਿ ਤੁਸੀਂ ਇਹਦੇ ਤੇ ਸਖਤ ਨੋਟਿਸ ਲਾਓ ਇਹ ਸਾਡੇ ਨਾਲ ਬਹੁਤ ਜ਼ਿਆਦੇ ਟੱਕੇ ਹੁੰਦੇ ਪਏ ਜਿਹੜੇ ਅਸੀਂ ਤੁਹਾਨੂੰ ਐ ਹੋਣ ਦੱਸ ਨਹੀਂ ਸਕਦੇ ਟਾਈਮ ਥੋੜਾ ਸਰਕਾਰੀ ਪੀਸੀਓ ਸਾਨੂੰ 5-7 ਮਿੰਟ ਗੱਲ ਕਰਨ ਨੂੰ ਮਿਲਦੇ ਨੇ ਤੇ ਬਸ ਇੰਨੀ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ